ਔਰ ਇਹ ਵੀਰੇ ਨੇ ਢੋਲ ਕੀ ਦੀ ਸੇਵਾ ਨਿਭਾਉਂਦਾ ਉਸੇ ਦਿਨ ਆ ਕੇ ਆਪਣੀ ਸੇਵਾ ਪਕੜ ਲਈ ਸੀ ਜਦ ਕੀ ਇਹਨਾਂ ਦੇ ਧਰਮ ਵਿੱਚ ਸਰਾਏਗਾ ਕਿ ਇੱਕ ਇੱਕ ਮਹੀਨੇ ਤੱਕ ਲੋਕੀਂ ਭਗਵਾਨ ਦੇ ਦਰਸ਼ਨ ਨਹੀਂ ਕਰਦੇ ਮਗਰ ਇਹ ਸਭ ਕੁਝ ਛੱਡ ਕੇ ਬੜੇ ਪਿਆਰ ਵਾਲਾ ਹੈਗਾ ਕਿ ਉਹ ਗੁਰੂ ਦਾ ਸਾਥ ਛੱਡਿਆ ਭਾਈ ਗੁਰੂ ਜੀ ਦਾ ਖਾਲਸਾ ਵੀ ਨਹੀਂ ਪਟ ਸੰਗਤ ਜੀ ਇਹ ਸਿੰਧੀ ਪਰਿਵਾਰਾਂ ਦਾ ਪਿਆਰ ਹੈ ਗੁਰੂ ਨਾਲ ਇਹ ਵੀਰ ਜਿਸ ਦਿਨ ਪਿਤਾ ਜੀ ਚੜ੍ਹਾਈ ਕਿਤੇ ਉਸ ਦਿਨ ਘਰ ਵਿੱਚ ਅਫਸੋਸ ਸੀ ਕਿ ਇਹ ਬੱਚਾ 4 ਸਾਲ ਦਾ ਬੱਚਾ ਜੀ ਤੁਸੀਂ ਇਹਦੀ ਵੀਡੀਓ ਵੇਖ ਰਹੇ ਹੋ ਸਾਡੇ ਬੱਚੇ ਕਿਉਂ ਨਹੀਂ ਆ ਸਕਦੇ ਇਸ ਪਾਸੇ ਜੀ ਗੁਜਰਾਤ ਦੇ ਵਿੱਚ ਪੰਜਾਬ ਤੋਂ ਇੰਨੀ ਦੂਰ ਇਹ ਬੱਚਾ ਸਾਲ ਦੇ 365 ਦਿਨ ਹੁੰਦੇ ਨੇ ਤੇ ਸਾਡੇ ਬੱਚੇ ਗੇਮਾਂ ਖੇਡਦੇ ਨੇ ਟੀਵੀ ਵੇਖਦੇ ਨੇ ਇਹ ਬੱਚਾ ਰੋਜ਼ ਆ ਕੇ ਸਿੰਧੀ ਪਰਿਵਾਰ ਦਾ ਬੱਚਾ ਹੈ ਇਹ ਰੋਜ਼ ਆ ਕੇ ਬੱਚੇ निशान सह पकड़ के अगे अगे चल रहे गुरु के प्यारे बन के ये गुरु घर में इसको लेकर जाते तो ये अपने आप सीख जाता है वागुरु जी का खालसा वाहू जी की फतेह खोज विचार टीम पेंची हुई है जी ਗੁਜਰਾਤ ਦੇ ਸ਼ਹਿਰ ਜਾਮਨਗਰ ਦੇ ਵਿੱਚ ਕਾਫੀ ਇੱਥੇ ਸਿੰਧੀ ਪਰਿਵਾਰ ਵਸਦੇ ਨੇ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਸਾਹਿਬ ਜੀ ਦੇ ਆਪ ਜੀ ਦਰਸ਼ਨ ਕਰ ਰਹੇ ਹਾਂ ਮੇਰੇ ਨਾਲ ਪ੍ਰਧਾਨ ਸਾਹਿਬ ਜੀ ਖੜੇ ਨੇ ਗੁਰਦੁਆਰਾ ਸਾਹਿਬ ਦੀ ਪੂਰੀ ਟੀਮ ਜਿਹੜੀ ਆ ਉਹ ਇੱਥੇ ਇਕੱਤਰ ਹੋਈ ਵੀ ਹੈ ਔਰ ਸੰਗਤ ਜੀ ਸਿੰਧੀ ਪਰਿਵਾਰਾਂ ਦਾ ਇੰਨਾ ਕੁ ਪਿਆਰ ਹੈ ਇਸ ਜਗ੍ਹਾ ਤੇ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ ਕਿ ਆਪ ਲੰਗਰ ਤਿਆਰ ਕਰ ਰਹੇ ਨੇ ਭਾਈ ਸਾਹਿਬ ਜੀ ਵੀ ਨਾਲ ਲੰਗਰ ਦੀ ਸੇਵਾ ਨਿਭਾਉਂਦੇ ਨੇ 5000 ਸੰਗਤ ਦਾ ਲੰਗਰ ਥੋੜੇ ਟਾਈਮ ਵਿੱਚ ਹੀ ਬੜਾ ਵਧੀਆ ਤਿਆਰ ਕਰ ਦਿੰਦੇ ਨੇ ਪਰ ਆਪਾਂ ਕਈ ਜਗ੍ਹਾ ਦੇਖਦੇ ਆਂ ਕਿ ਕਿਰਾਏ ਤੇ ਬੰਦੇ ਸੱਦੇ ਜਾਂਦੇ ਨੇ ਉਹ ਲੰਗਰ ਤਿਆਰ ਕਰਦੇ ਨੇ ਪਰ ਇੱਥੇ ਜਦੋਂ ਆ ਕੇ ਵੇਖਿਆ ਇੰਨਾ ਕਿ ਪਿਆਰ ਹੈ ਸਿੰਧੀ ਪਰਿਵਾਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਨਾ ਜੀ ਇਹ ਸਾਰੇ ਰਲ ਮਿਲ ਕੇ ਬਾਣੀ ਦਾ ਜਾਪ ਕਰਦੇ ਹੋਏ ਔਰ ਬਹੁਤ ਸੋਹਣਾ ਲੰਗਰ ਤਿਆਰ ਕਰ ਰਹੇ ਨੇ ਔਰ ਨਾਲ ਦੀ ਨਾਲ ਹੀ ਇੱਕ ਹੋਰ ਤੇ ਮੈਂ ਪ੍ਰਧਾਨ ਸਾਹਿਬ ਜੀ ਬਾਰੇ ਤੋਂ ਜਦੋਂ ਪਤਾ ਕੀਤਾ ਕਿ ਇੰਨਾ ਕੁ ਸੋਨਾ ਰੂਮ ਜਿਹੜਾ ਸੱਚਖੰਡ ਬਣਾਇਆ ਹੋਇਆ ਜਿਹੜੇ ਆਪ ਜੀ ਸੱਚਖੰਡ ਦੇ ਦਰਸ਼ਨ ਕਰ ਰਹੇ ਹੋ ਨਾ ਜੀ ਕਿ ਗੁਰੂ ਸਾਹਿਬ ਜੀ ਦਾ ਜਿਹੜਾ ਨਿਵਾਸ ਸਥਾਨ ਹੋਵੇ ਸੱਚਖੰਡ ਸਥਾਨ ਹੋਵੇ ਉਹ ਸਾਡੇ ਘਰਾਂ ਨਾਲੋਂ ਤੇ ਹਜ਼ਾਰਾਂ ਗੁਣਾ ਸੋਨਾ ਹੋਣਾ ਚਾਹੀਦਾ ਤੇ ਉਸ ਤੋਂ ਬਾਅਦ ਆਪਾਂ ਉਹ ਬਹੁਤ ਜਗ੍ਹਾ ਵੇਖਦੇ ਆਂ ਸਮਾਪਤੀ ਹੋਈ ਲੰਗਰ ਸ਼ਕਾ ਘਰ ਚਲੇ ਗਏ ਔਰ ਸਾਰੇ ਸਿੰਧੀ ਪਰਿਵਾਰ ਆਲ ਮਿਲ ਕੇ ਤੁਸੀਂ ਵੇਖ ਰਹੇ ਹੋ ਇੰਨਾ ਸੋਨਾ ਕੀਰਤਨ ਕਰਦੇ ਨੇ ਸ਼ਬਦ ਪੜ੍ਹਦੇ ਹੋਏ ਤਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਦਰਵਾਜ਼ਾ ਸਾਹਿਬ ਦੇ ਵਿੱਚ ਲਗਾ ਕੇ ਫਿਰ ਜਕਾਰੇ ਛੱਡ ਕੇ ਘਰਾਂ ਨੂੰ ਜਾਂਦੇ ਨੇ ਔਰ ਅੰਮ੍ਰਿਤ ਵੇਲੇ ਤੋਂ ਹੀ ਸੰਗਤ ਆਉਣੀ ਸ਼ੁਰੂ ਹੋ ਜਾਂਦੀ ਹੈ ਔਰ ਪੰਜਾਬ ਤੋਂ ਇੰਨੀ ਦੂਰ ਰਹਿਣ ਤੋਂ ਬਾਅਦ ਹੂਦ ਵੀ ਤੇ ਥੱਲੇ ਹਾਲ ਦੇ ਵਿੱਚ ਪੰਜਾਬੀ ਦੀਆਂ ਕਲਾਸਾਂ ਤੱਕ ਲਗਾਈਆਂ ਜਾਂਦੀਆਂ ਨੇ ਇਹ ਬਹੁਤ ਵੱਡੀ ਕਿਉਂਕਿ ਪੰਜਾਬ ਤੋਂ ਵਸਦੇ ਜਿਹੜੇ ਬਾਹਰ ਸਿੱਖਨੇ ਬੜੀ ਚੜ੍ਹਦੀ ਕਲਾ ਦੇ ਵਿੱਚ ਨੇ ਤੇ ਬਾਕੀ ਮੈਂ ਬੇਨਤੀ ਕਰਾਂਗਾ ਪ੍ਰਧਾਨ ਸਾਹਿਬ ਜੀ ਤੋਂ ਇੱਥੇ ਗੁਜਰਾਤ ਵਿੱਚ ਜਾਮਨਗਰ ਦੀ ਸੰਗਤ ਜਿਹੜੀ ਹੈ ਉਹਦੇ ਲਈ ਅਸੀਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਾਣਨੀ ਚਾਹੁੰਦੀਆਂ ਨੇ ਕਿ ਪੰਜਾਬ ਤੋਂ ਬਾਹਰ ਕਿਉਂਕਿ ਇਸ ਜਗ੍ਹਾ ਤੇ ਜਾਮਨਗਰ ਦੇ ਵਿੱਚ ਪੂਰੇ ਭਾਰਤ ਵਿੱਚ 70% ਜਿਹੜਾ ਹੈ ਉਹ ਕਾਪਰ ਦਾ ਬਿਜ਼ਨਸ ਹੈਗਾ ਉਹ ਉਹਦੇ ਵਿੱਚ ਸਰਦਾਰਾਂ ਦਾ ਕੀ ਯੋਗਦਾਨ ਹੈ ਕਰਦਾਰਾਂ ਦੇ ਆਪਣੇ ਬਿਜ਼ਨਸ ਕਿੰਨੇ ਵੱਡੇ ਨੇ ਉਹ ਸੀ ਪ੍ਰਧਾਨ ਸਾਹਿਬ ਜੀ ਤੋਂ ਜਰੂਰ ਸੁਣੋ ਬਿਜ਼ਨਸ ਦੀ ਗੱਲ ਕਰੀਏ ਤੇ ਇੱਥੇ ਬ੍ਰਾਸ ਇੰਡਸਟਰੀ ਵਨ ਆਫ ਦਾ ਬਿਗੇਸਟ ਇੰਡਸਟਰੀ ਇਨ ਦਾ ਵਰਲਡ ਹੈਗੀ ਇੱਥੇ ਅਲੱਗ-ਅਲੱਗ ਪੀਤਲ ਦੇ ਪੁਰਜ਼ੇ ਬੰਦੇ ਆ ਚਾਹੇ ਉਹ 에어ਕ੍ਰਾਫਟ ਨੂੰ ਲੱਗਦੇ ਹੋਣ ਵੱਡੇ ਤੋਂ ਵੱਡੇ ਪੁਰਜ਼ੇ ਜਾਂ ਸਾਈਕਲ ਟਿਊਬ ਵਾਲੂਜ਼ ਲੱਗਦੇ ਹੋਣ ਤਾਂ ਇੱਥੇ ਮੇਨ ਬਿਜ਼ਨਸ ਹੋਏਗਾ ਦੂਜਾ ਬਿਜ਼ਨਸ ਹੈਗਾ ਇੱਥੇ ਰਿਲਾਇੰਸ ਦੀ ਵਨ ਆਫ ਦਾ ਬਿਗੇਸਟ ਬ੍ਰਾਸ ਰੂਟ ਰਿਫਾਈਨਰੀ ਹੈਗੀ ਜਿਹਦੇ ਵਿੱਚ ਕਈ ਸਿੱਖ ਪਰਿਵਾਰਾਂ ਨੂੰ ਜੌਬ ਮਿਲੀ ਹੋਈ ਹੈ ਤੇ ਕਈ ਆਂਦੇ ਕੰਟਰੈਕਟਰ ਥੋੜਾ ਜਿਹਾ ਰਹਿੰਦੇ ਫਿਰ ਜਾਂਦੇ ਇਸ ਕਰਕੇ ਸੰਗਤ ਵੱਧਦੀ ਹੈ ਚੜ੍ਹਦੀ ਹੈ ਤੇ ਤੇ ਹੋਰ ਹੀ ਖਾਸੀਅਤ ਹੈ ਇੱਥੇ 1500 ਬੈੱਡ ਦੀ ਹਸਪੀਟਲ ਹੈ ਜਿਹਦਾ ਨਾਮ ਗੁਰੂ ਗੋਬਿੰਦ ਸਿੰਘ ਜੀ ਹਸਪੀਟਲ ਰੱਖਿਆ ਹੈ ਉਹ ਸਰਕਾਰੀ ਹੈ ਇੱਥੇ ਪਰਿਵਾਰ 40-50 ਘਰ ਰਹੇਗੇ ਬਾਕੀ ਸਾਰੇ ਗੁਰੂ ਨਾਨਕ ਨਾਮ ਲੋਕ ਬੜੀ ਪਿਆਰ ਵਾਲੀ ਸੰਗਤ ਹੈ ਜੀ ਇੱਥੇ ਸਾਰੇ ਰਲ ਮਿਲ ਕੇ ਹੀ ਸੇਵਾ ਕਰਦੇ ਹੈ ਗੁਰੂ ਸਾਹਿਬ ਦੀ ਬਹੁਤ ਕਿਰਪਾਲਤਾ ਹੈਗੀ ਨਿਤਨੇਮ ਤੋਂ ਸੰਗਤ ਸ਼ੁਰੂ ਹੋ ਜਾਂਦੀ ਹੈ ਰਾਤੀ ਸੋਇਲਾ ਸਾਹਿਬ ਤੱਕ ਸੰਗਤ ਰਹਿੰਦੀ ਹੈ ਤੇ ਸਾਰੇ ਰਲ ਮਿਲ ਕੇ ਕਰਦੇ ਕੋਈ ਇਥੇ ਪ੍ਰਧਾਨ ਨਹੀਂ ਆਏਗਾ ਕੋਈ ਇਥੇ ਸਕੱਤਰ ਨਹੀਂ ਆਏਗਾ ਸਾਰੀ ਸੰਗਤ ਗੁਰੂ ਸ਼ਬਦ ਸਮਝਾਏਗਾ ਤੇ ਅਸੀਂ ਸਭ ਇਥੇ ਸੇਵਾ ਤਿੰਨ ਦਿਨ ਲਗਾਤਾਰ ਕਥਾ ਕੀਤੀ ਗਈ ਜਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਬਾਰੇ ਦੱਸਿਆ ਗਿਆ ਸਿੰਧੀ ਪਰਿਵਾਰ ਬੜਾ ਚੜ੍ਹਦੀ ਕਲਾ ਦੇ ਵਿੱਚ ਜਾਣਦੇ ਆ ਜੀ ਸਿੰਧੀ ਪਰਿਵਾਰਾਂ ਤੋਂ ਕਿ ਹਿੰਦੀ ਦੇ ਵਿੱਚ ਕਥਾ ਕੀਤੀ ਗਈ ਔਰ ਸਲਾਈਡ ਸ਼ੋ ਕੀਤਾ ਗਿਆ ਉਹ ਕਿੰਦਾ ਲੱਗਦਾ ਹੈ ਸਰ ਮੈਂ ਇਹ ਜੋ ਕਨਸੈਪਟ ਦਾ ਬਹੁਤ ਪਹਿਲੀ ਵਾਰ ਇਹ ਕਨਸੈਪਟ ਆਇਆ ਹੈ ਜੋ ਵੀ ਇੱਕ ਇੱਕ ਪੁਆਇੰਟ ਟੂ ਪੁਆਇੰਟ ਆਪਨੇ ਜੋ ਡਿਟੇਲ ਵਿੱਚ ਸਮਝਾਇਆ ਗੁਰੂ ਸਾਹਿਬ ਦਾ ਗੁਰੂ ਦੇਗ ਬਹਾਦਰ ਸਾਹਿਬ ਜੀ ਦਾ जो नौ दिन का पूरा इतिहास था नौ दिन का डिटेल में हमको पूरा जानने को मिला है वो ये बहुत गुरु महाराज की कृपा है कि आज हमको संतान के दर्शन हुए और हमको बहुत अच्छे से समझ में आया है वीर जी इनका नाम लाकेश रोही है प्यार है इनकी कृपालता है गुरु साहब जी ऊपर कि इन पिता जी अकाल चलाना करके पिछले थोड़े दिन पहले और ए वीर ने ढोलकी की सेवा निभा दिन आके अपनी सेवा पकड़ ली थी जबकि इन दे ਦਰਮ ਵਿਚ ਇਸ ਰਹੇਗਾ ਕਿ ਇੱਕ ਇੱਕ ਮਹੀਨੇ ਤੱਕ ਲੋਕੀਂ ਭਗਵਾਨ ਦੇ ਦਰਸ਼ਨ ਨਹੀਂ ਕਰਦੇ ਮਗਰ ਇਹ ਸਭ ਕੁਝ ਛੱਡ ਕੇ ਬੜੇ ਪਿਆਰ ਵਾਲਾ ਹੈਗਾ ਕਿ ਉਹ ਗੁਰੂ ਦਾ ਸਾਥ ਛੱਡਿਆ ਭਾਈ ਗੁਰੂ ਜੀ ਦਾ ਖਾਲਸਾ ਹੋਵੇ ਗੁਰੂ ਭਾਈ ਗੁਰੂ ਸੰਗਤ ਜੀ ਇਹ ਸਿੰਧੀ ਪਰਿਵਾਰਾਂ ਦਾ ਪਿਆਰ ਹੈ ਗੁਰੂ ਨਾਲ ਮੈਂ ਛੋਲਾਪੁਰੀ ਇੱਕ ਚੀਜ਼ ਸੁਣੀ ਸੀ ਕਿ ਸਿੰਧੀ ਪਰਿਵਾਰਾਂ ਦੇ ਵਿੱਚੋਂ ਇੱਕ ਪਤੀ ਪਤਨੀ ਗੁਰਦੁਆਰਾ ਸਾਹਿਬ ਆਉਂਦੇ ਸੀ ਕਦੇ ਨਾਗਾ ਨਹੀਂ ਪਿਆ ਜ਼ਿੰਦਗੀ 'ਚ ਉਹਨਾਂ ਦਾ ਪੁੱਤਰ ਚੜ੍ਹਾਈ ਕਰ ਗਿਆ ਪੁੱਤਰ ਦੀ ਲੋਥ ਘਰ ਪਈ ਸੀ ਔਰ ਆਪ ਗੁਰਦੁਆਰਾ ਸਭ ਨਿੱਤ ਨਹੀਂ ਬਣਵਾ ਰਹੇ ਸੀ ਐਦਾਂ ਹੀ ਪਾਈ ਸਾਹਿਬ ਕਿ ਇਹਨਾਂ ਦੇ ਧਰਮ ਵਿੱਚ ਇੱਕ ਚੀਜ਼ ਹੈ ਕਿ ਅਗਰ ਪਿਤਾ ਚੜ੍ਹਾਈ ਕਰ ਜੇ ਤੇ 1 ਮਹੀਨਾ ਤੱਕ ਭਗਵਾਨ ਦੇ ਦਰਸ਼ਨ ਨਹੀਂ ਕਰਦੇ ਲੇਕਿਨ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਇੰਨਾ ਕਿ ਢੋਲਕੀ ਦੀ ਸੇਵਾ ਗੁਰੂ ਤੇਗ ਬਹਾਦਰ ਸਾਹਿਬ ਨੇ ਇੱਕ ਸੰਗਤ ਨੂੰ ਨਵਾਜਿਆ ਸੀ ਮਰਦੰਗ ਵਾਲੀ ਸੰਗਤ ਮਾਰਨ ਕਹਿਆ ਜੀ ਇਸ ਮਰਦੰਗ ਵਾਲੀ ਸੰਗਤ ਮੇਰੀ ਸੰਗਤ ਹੈ ਇਹ ਵੀਰ ਜਿਸ ਦਿਨ ਪਿਤਾ ਜੀ ਚੜ੍ਹਾਈ ਕਿਤੇ ਉਸ ਦਿਨ ਘਰ ਵਿੱਚ ਅਫਸੋਸ ਸੀ ਲੇਕਿਨ ਗੁਰੂ ਘਰ ਦੇ ਵਿੱਚ ਆ ਕੇ ਇਹ ਵੀਰ ਉਦੋਂ ਢੋਲਕੀ ਦੀ ਸੇਵਾ ਕਰ ਰਿਹਾ ਸੀ ਕਿੱਡੀ ਵੱਡਾ ਗੁਰੂ ਨਾਲ ਪਿਆਰ ਹੈ ਕਿਤੇ ਐਦਾਂ ਦਾ ਪਿਆਰ ਹਰ ਜਗ੍ਹਾ ਤੇ ਹੋਵੇ ਤਾਂ ਸਿੱਖੀ ਚੜ੍ਹਦੀ ਕਲਾ ਵਿੱਚ ਜਾਏਗੀ ਜੀ ਇੱਕ ਹੋਰ ਪਰਿਵਾਰ ਹੈਗਾ ਸੁਰੇਸ਼ ਭਾਈ ਕਰਕੇ ਪਰਿਵਾਰ ਹੈਗਾ ਸੁਰੇਸ਼ ਭਾਈ ਉਹੀ ਉਹਨਾਂ ਨੂੰ ਗੁਰੂ ਨਾਲ ਇੰਨਾ ਪਿਆਰ ਹੈਗਾ ਇੰਨਾ ਪਿਆਰ ਹੈਗਾ ਕਿ ਕਦੀ ਉਹ ਨਿਤਨੇਮ ਦਾ ਨਾਗਾ ਨਹੀਂ ਕਰਦੇ ਅਗਰ ਜਾਮਨਗਰ ਸ਼ਹਿਰ ਵਿੱਚ ਉਹਨਾਂ ਦਾ ਨਿਤਨੇਮ ਕਰਕੇ ਹੀ ਜਾਂਦੇ ਇੱਥੇ ਤੱਕ ਉਹਨਾਂ ਨੂੰ ਗੁਰੂ ਨਾਲ ਪਿਆਰ ਹੈਗਾ ਆਪਣੇ ਪੁੱਤਰ ਦਾ ਉਹਨਾਂ ਨੇ ਜੰਜ ਕੱਢਣੀ ਸੀ ਵਿਆਹ ਕਰਨਾ ਸੀ ਵਿਆਹ ਵਿੱਚ ਜਾਣਾ ਸੀ ਪਹਿਲੇ ਨਿਤਨੇਮ ਕਰਕੇ ਗਏ ਇੰਨੀ ਗੁਰੂ ਦੀ ਕਿਰਪਾਲਤਾ ਹੈਗੀ ਉਹਨਾਂ ਪਰਿਵਾਰ ਦੇ ਐਵੇਂ ਜੇ ਪਰਿਵਾਰ ਐਵੇਂ ਜੇ ਸੇਵਾਦਾਰ ਮਿਲਣ ਤੇ ਸਾਥ ਸੰਗਤ ਧੰਨ ਧੰਨ ਹੋ ਜਾਂਦੇ ਐਸੀ ਧੰਨ ਧੰਨ ਸੰਗਤ ਜੀ ਇੱਕ ਹੋਰ ਆਪ ਜੀ ਨੂੰ ਮੈਂ ਗੱਲ ਕਰਨੀ ਚਾਹਾਂਗਾ ਕਿ ਜਦੋਂ ਵੀ ਸਮਾਪਤੀ ਹੁੰਦੀ ਹੈ ਆਪਾਂ ਵੇਖਦੇ ਹਾਂ ਕਿ ਜਦੋਂ ਜਕਾਰੇ ਛੱੜਣ ਦੀ ਗੱਲ ਹੁੰਦੀ ਆ ਇਹ ਹੀ ਨਹੀਂ ਪਤਾ ਲੱਗਦਾ ਜਕਾਰਾ ਕਿੱਧਰੋਂ ਆ ਰਿਹਾ ਤੇ ਕੋਈ ਰੂਲ ਨਹੀਂ ਹੈ ਤੇ ਇਹ ਹੁੰਦਾ ਸੀ ਵੀ ਇੱਕ ਜਕਾਰੇ ਦੀ ਜਗ੍ਹਾ ਪੰਜ ਜਕਾਰੇ ਛੱੜਨੇ ਕਦੇ ਅੱਠ ਕੋਈ ਇਕੱਠੇ ਦੋ-ਦੋ ਛੱੜ ਰਹੇ ਨੇ ਤੇ ਭਾਈ ਸਾਹਿਬ ਨੇ ਬੱਚਿਆਂ ਨੂੰ ਬਿਠਾ ਕੇ ਸਮਝਾਇਆ ਵੀ ਨਹੀਂ ਇਹਦੇ ਨਾਲ ਬੇਦਬੀ ਹੁੰਦੀ ਹੈ ਵੀ ਲੋਕ ਕੀ ਕਹਿਣਗੇ ਇਹਨਾਂ ਨੂੰ ਪਤਾ ਹੀ ਨਹੀਂ ਜਕਾਰਾ ਕਿੱਦਾਂ ਛੱੜਨਾ ਫਿਰ ਇਹ ਖੁਦ ਵੀ ਤੁਸੀਂ ਜਿਕਾਰਾ ਇੱਕ ਬੰਦਾ ਹੀ ਛੱਡੇਗਾ ਔਰ ਤੁਸੀਂ ਸਾਰਿਆਂ ਨੇ ਉੱਚੀ ਆਵਾਜ਼ ਵਿੱਚ ਨਾਲ ਜਿਕਾਰੇ ਦਾ ਜਿੱਦਾਂ ਬੋਲੇ ਸੋ ਨਿਹਾਲ ਤੇ ਤੁਸੀਂ ਸਾਰਿਆਂ ਨੇ ਪਿੱਛੇ ਬੋਲਣਾ ਸਤਿ ਸ਼੍ਰੀ ਅਕਾਲ ਤੇ ਜਦੋਂ ਇਹ ਬੱਚਿਆਂ ਨੂੰ ਸਮਝਾਇਆ ਤੇ ਦੇਖੋ ਪਿਆਰ ਨਾਲ ਸਮਝਾਇਆ ਅਸੀਂ ਹੋਰ ਪਾਸੇ ਚੱਲ ਗਏ ਅਸੀਂ ਡੰਡਾ ਚੱਕ ਲੈਣੇ ਆ ਲੇਕਿਨ ਸਿੰਧੀ ਵੀਰਾਂ ਨੇ ਇਹਨਾਂ ਨੇ ਪਿਆਰ ਨਾਲ ਸਮਝਾਇਆ ਵੀ ਨਹੀਂ ਗੁਰੂ ਸਾਹਿਬ ਜੀ ਦੇ ਜਿਕਾਰੇ ਦੀ ਨਰਾਦਗੀ ਹੋਏਗੀ ਤੇ ਆਪਾਂ ਇਦਾਂ ਨਹੀਂ ਕਰਨਾ ਜਕਾਰੇ ਦਾ ਇਹ ਮਹੱਤਤ ਹੈ ਅਸੀਂ ਜਕਾਰਾ ਛੱਡਾਂਗੇ ਉਹਦੇ ਪਿੱਛੇ ਸਾਰਿਆਂ ਨੇ ਬੋਲਣਾ ਉਸ ਤੋਂ ਬਾਅਦ ਅੱਜ ਤੱਕ ਕਦੇ ਵੀ ਡਬਲ ਜਾਂ ਟ੍ਰਿਪਲ ਜਕਾਰਾ ਨਹੀਂ ਹੁੰਦਾ ਪੰਜ ਜਕਾਰੇ ਛੱਡੇ ਜਾਂਦੇ ਨੇ ਤੇ ਸੰਗਤ ਪਿੱਛੇ ਨਾਲ ਉਸ ਜਗਾਰੇ ਦੇ ਪਿੱਛੇ ਬੋਲਦੀ ਆ ਜੀ ਬੋਲੇ ਸੋਨਿਆ ਸਤਿ ਸ਼੍ਰੀ ਅਕਾਲ ਇਹ ਬੱਚਾ 4 ਸਾਲ ਦਾ ਬੱਚਾ ਜੀ ਤੁਸੀਂ ਇਹਦੀ ਵੀਡੀਓ ਵੇਖ ਰਹੇ ਹੋ ਸਾਡੇ ਬੱਚੇ ਕਿਉਂ ਨਹੀਂ ਆ ਸਕਦੇ ਇਸ ਪਾਸੇ ਜੀ ਗੁਜਰਾਤ ਦੇ ਵਿੱਚ ਪੰਜਾਬ ਤੋਂ ਇੰਨੀ ਦੂਰ ਇਹ ਬੱਚਾ ਸਾਲ ਦੇ 365 ਦਿਨ ਹੁੰਦੇ ਨੇ ਤੇ ਸਾਡੇ ਬੱਚੇ ਗੇਮਾਂ ਖੇਡਦੇ ਨੇ ਟੀਵੀ ਵੇਖਦੇ ਨੇ ਇਹ ਬੱਚਾ ਰੋਜ਼ ਆ ਕੇ ਸਿੰਧੀ ਪਰਿਵਾਰ ਦਾ ਬੱਚਾ ਹੈ ਇਹ ਰੋਜ਼ ਆ ਕੇ ਬੱਚੇ ਨਿਸ਼ਾਨ ਸਾਹਿਬ ਪਕੜ ਕੇ ਅੱਗੇ-ਅੱਗੇ ਚੱਲਦੇ ਨੇ ਗੁਰੂ ਦੇ ਪਿਆਰੇ ਬਣ ਕੇ जो ये वे हो अज ये लगे हुए हैं वे हो दसो कि परिवार टुट जाएगा तो इन्हों बच्चों बच्चा भी जिकारा लगाओ बेटा साथ? का। का। की की अच्छा की, की सेवा कर अ, कौन कौन सी सेवा करता तू गुरद्वारे झाड़ू की सेवा करता है और फुल ਹੁੱਲ ਦੀ ਸੇਵਾ ਕਰਦਾ ਹੈ ਬ੍ਰਸ਼ ਲਗਾਦਾ ਹੈ ਨੀਸ਼ਾਨ ਸਾਹਿਬ ਦੀ ਸੇਵਾ ਕਰਦਾ ਹੈ ਬਸ ਇਹ ਗੁਰੂ ਦੀ ਕਿਰਪਾ ਸੇਵਾ ਕਰਦਾ ਹੈ ਇਹ ਕੌਣ ਸਿਖਾਤਾ ਇਹਨੂੰ ਕੌਣ ਸਿਖਾਤਾ ਹੈ ਬਸ ਇਹ ਗੁਰੂ ਘਰ ਮੇਂ ਇਸ ਕੋ ਲੈ ਕੇ ਰੋ ਜਾਤੇ ਹੈ ਤਾਂ ਇਹ ਆਪਣੇ ਆਪ ਸਿੱਖ ਜਾਤਾ ਹੈ ਯਹਾਂ ਤੇ ਯਾਨੀ ਕਿ ਗੁਰੂ ਘਰ ਜੇ ਲੈ ਕੇ ਆਵਾਂਗੇ ਤਾਂ ਆਪਣੇ ਆਪ ਬੱਚੇ ਸਿੱਖ ਜਾਣਗੇ ਇਸ ਕਰਕੇ ਆਪਣੇ ਬੱਚਿਆਂ ਨੂੰ ਇਹ ਨਾ ਕਿ ਅਸੀਂ ਸਕੂਲ ਦੀ ਐਜੂਕੇਸ਼ਨ ਦੇਣੀ ਹੈ ਲੇਕਿਨ ਉਹ ਐਜੂਕੇਸ਼ਨ ਦੇ ਉੱਤੇ ਇੱਕ ਗਿਆਨ ਵੀ ਹੈ ਜੋ ਇਹਨਾਂ ਦੇ ਜੀਵਨ ਵਿੱਚ ਤਬਦੀਲੀ ਲੈ ਕੇ ਆਏਗਾ ਜੀ ਤੇ ਉਹਦੇ ਨਾਲ ਨਾਲ ਬੱਚਿਆਂ ਨੂੰ ਗੁਰੂ ਘਰ ਜ਼ਰੂਰ ਲੈ ਕੇ ਆਇਆ ਕਰੋ ਠੀਕ ਹੈ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਭਾਈ ਸਾਹਿਬ ਭਾਈ ਭਗਵਾਨ ਸਿੰਘ ਜੀ ਔਰ ਰਾਜੇ ਸਾਥੀ ਵੀਰ ਜੀ ਜੋ ਆਏ ਨੇ ਇਹਨਾਂ ਨੂੰ ਜੀ ਆਇਆਂ ਨੂੰ ਆਪਦਾ ਨਾਲ ਨਾਲ ਹੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਆਪ ਜੀ ਜਾਮਨਗੜ੍ਹ ਆ ਕੇ ਇਹ ਜੋ ਸੇਵਾ ਨਾ ਸੰਗਤ ਨੂੰ ਨਿਹਾਲ ਕਰੈਣਾ ਇਹਦੇ ਵਾਸਤੇ ਜਾਮਨਗਰ ਦੀ ਸੰਗਤ ਆਪਜੀ ਵੀ ਰਣੀ ਰਹੇਗੀ